ਚਾਰ ਗਾਣੇ ਰਿਕਾਰਡ ਕਰਨੇ ਸੀ, ਪਰ ਮੈਂ ਬਹੁਤ ਖੁਸ਼ ਹਾਂ ਕਿ ਮੈਂ 8 ਗਾਣੇ ਰਿਕਾਰਡ ਕਰਕੇ ਆਈ ਹਾਂ ਇੰਗਲੈਂਡ ਤੋਂ। ਸਾਲ ਲੰਘ ਜਾਂਦੇ, 8 ਗਾਣੇ ਰਿਕਾਰਡ ਨਹੀਂ ਹੁੰਦੇ, ਤੇ ਮੈਂ ਹਫਤੇ ਵਿੱਚ 8 ਗਾਣੇ ਰਿਕਾਰਡ ਕਰ ਲਏ। ਬੈਂਗਰਾਂ ਦੇ ਚੱਕਰਾਂ 'ਚ ਐਲਬਮ ਥੋੜੀ, we're not even gonna say it. I'm not even.
Punjabi music industry ਦੀ ਉਹ ਫੀਮੇਲ ਵੋਕਲਿਸਟ ਜਿਸ ਦਾ ਸਟਾਈਲ ਤੇ ਜਿਸ ਦੀ ਆਵਾਜ਼ ਦੇ ਨੇ ਉਹਨਾਂ ਦੇ ਫੈਨਸ ਦੀਵਾਨੇ। ਜੀ ਹਾਂ, ਮੈਂ ਗੱਲ ਕਰ ਰਿਹਾ jasmine sandlas ਦੀ। Jasmine Sandlas ਹਾਲ ਹੀ ਦੇ ਵਿੱਚ ਮਸਰੂਫ ਸਨ ਆਪਣੇ ਯੂਕੇ ਟੂਰ ਦੇ ਵਿੱਚ, ਪਰ ਹੁਣ jasmine sandlas ਇੰਡੀਆ 'ਚ ਵਾਪਸ ਆ ਚੁੱਕੀ ਹੈ ਤੇ ਵਾਪਸ ਆਂਦਿਆਂ ਹੀ jasmine sandlas ਨੇ ਆਪਣੀ ਨਵੀਂ ਆਉਣ ਵਾਲੀ ਐਲਬਮ ਦੀ ਅਨਾਉਂਸਮੈਂਟ ਵੀ ਕਰ ਦਿੱਤੀ ਹੈ। ਇਸ ਵੀਡੀਓ ਦੇ ਵਿੱਚ jasmine sandlas ਨੇ ਇਹ ਵੀ ਦੱਸਿਆ ਕਿ ਕੀ ਕਾਰਨ ਸਨ ਕਿ ਉਹਨਾਂ ਦੀ ਇਹ ਐਲਬਮ 2 ਸਾਲ ਲੇਟ ਹੋ ਗਈ ਹੈ। ਆਓ ਨਜ਼ਰ ਮਾਰੀਏ jasmine sandlas ਦੀ ਉਹ ਸਨੈਪਚੈਟ ਵੀਡੀਓ ਦੇ ਉੱਤੇ।
Fresh out the shower, ready for my meeting. We're all gonna sit here. ਅਜੇ ਤਾਂ ਕੋਈ ਵੀ ਨਹੀਂ ਆਇਆ। I'm always on time. Always. And we're gonna talk about what songs we want to drop first. ਹੁਣ ਗਾਣੇ ਤੇ ਸਾਰੇ ਸੋਹਣੇ ਹੁੰਦੇ ਆ, ਟਾਈਮਿੰਗ ਦੇਖਣੀ ਆਪਾਂ ਕਿ what is appropriate for basically the mood that I'm in, the feeling that I'm feeling, to be honest. ਬਾਕੀ ਸੀਜ਼ਨ ਸੂਜ਼ਨ ਦਾ ਕੋਈ ਹੈ ਨਹੀਂਗਾ ਮੈਨੂੰ ਇਸ਼ੂ ਜਾਂ ਪ੍ਰੈਸ਼ਰ। ਤੇ ਚਾਰ ਗਾਣੇ ਰਿਕਾਰਡ ਕਰਨੇ ਸੀ, ਪਰ ਮੈਂ ਬਹੁਤ ਖੁਸ਼ ਹਾਂ ਕਿ ਮੈਂ 8 ਗਾਣੇ ਰਿਕਾਰਡ ਕਰਕੇ ਆਈ ਹਾਂ ਇੰਗਲੈਂਡ ਤੋਂ। ਸਾਲ ਲੰਘ ਜਾਂਦੇ, 8 ਗਾਣੇ ਰਿਕਾਰਡ ਨਹੀਂ ਹੁੰਦੇ, ਤੇ ਮੈਂ ਹਫਤੇ ਵਿੱਚ 8 ਗਾਣੇ ਰਿਕਾਰਡ ਕਰ ਲਏ। ਕਈ ਵਾਰੀ ਮੂਡ ਬੜਾ ਘੈਂਟ ਹੁੰਦਾ ਹੈ ਨਾ। ਤੇ ਹੁਣ ਅੱਜ ਆਪਾਂ ਮਿਲ ਰਹੇ ਹਾਂ ਸਾਰੇ ਜਣੇ ਤੇ ਡਿਸਾਈਡ ਕਰਦੇ ਹਾਂ ਕਿਹੜਾ ਪਹਿਲਾਂ ਸੱਟਾਂਗੇ ਮਾਰਕੀਟ ਵਿੱਚ। ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਪਤਾ ਕੀ ਆ? ਹੁਣ ਦੇਖੋ, 2 ਸਾਲ ਦੀ ਮੇਰੀ ਐਲਬਮ ਤਿਆਰ ਹੈ, ਐਲਬਮ ਨੰਬਰ 3, ਰਾਈਟ? ਤੇ ਹੁਣ ਮਸਾਂ ਮਸਾਂ ਮੂਡ ਬਣਿਆ ਨਵਾਂ ਮਿਊਜ਼ਿਕ ਕ੍ਰੀਏਟ ਕਰਨ ਦਾ। ਤੇ ਹੁਣ ਕਿਤੇ ਇਦਾਂ ਨਾ ਹੋਵੇ ਕਿ ਬੈਂਗਰਾਂ ਦੇ ਚੱਕਰਾਂ 'ਚ ਐਲਬਮ ਥੋੜੀ, we not even gonna say it, mention it. ਜਿਹੜੀ ਚੀਜ਼ ਇੱਕ ਵਾਰ ਕਹਿ ਦੋ, ਉਹ ਹੋ ਜਾਂਦੀ ਹੈ, ਹਨਾ? ਸੋ ਐਲਬਮ ਆ ਰਹੀ ਆ, ਪੱਕਾ ਆਵੇਗੀ। ਆਮ ਥਿੰਕਿੰਗ ਸਮਰ ਟਾਈਮ ਵਿੱਚ ਐਲਬਮ ਡ੍ਰੌਪ ਕਰ ਦੇਣੀ ਮੈਂ। ਹੁਣ ਮਾਰਚ ਚੱਲ ਰਿਹਾ, April, May, I think 2 ਕੁ ਮਹੀਨੇ ਮੈਨੂੰ ਚਾਹੀਦੇ ਆ। ਵੀਡੀਓ ਸ਼ੂਟ ਕਰਾਂਗੀ, ਹੈ ਨਾ, ਅਮਰੀਕਾ ਜਾ ਕੇ, ਤੇ ਐਲਬਮ ਡ੍ਰੌਪ ਕਰਨੀ ਸਮਰ ਵਿੱਚ। ਤੇ before the album, during the album and after the album, I'm going to drop the songs that I did when I was in the UK.
Jasmine Sandlas ਨੇ ਆਪਣੀ ਇਸ ਵੀਡੀਓ ਦੇ ਵਿੱਚ ਦੱਸਿਆ ਕਿ ਉਹਨਾਂ ਦੀ ਇਹ ਐਲਬਮ 2 ਸਾਲ ਲੇਟ ਕਿਸੇ ਇਨਸਾਨ ਕਰਕੇ ਹੋਈ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ jasmine sandlas ਇਹ ਇਸ਼ਾਰਾ ਕਿਹਦੇ ਵੱਲ ਕਰ ਰਹੀ ਹੈ? ਕਿਤੇ jasmine sandlas ਦਾ ਇਸ਼ਾਰਾ ਇਸ ਵੀਡੀਓ ਦੇ ਵਿੱਚ Garry Sandhu ਵੱਲ ਤਾਂ ਨਹੀਂ? ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ। ਤੇ ਨਵੇਂ ਤੇ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ।